ਨਮਸਕਾਰ ਸ਼ਹਿਰ ਵਾਸੀਓ। ਅਸੀਂ ਕੁਝ ਦਿਨ ਪਹਿਲਾਂ ਇੱਕ ਪਟੀਸ਼ਨ ਸਟਾਰਟ ਕੀਤੀ ਪਠਾਨਕੋਟ ਏਅਰਪੋਰਟ ਨੂੰ ਫਿਰ ਤੋਂ ਚਲਾਉਣ ਦੀ। change.org 'ਚ ਹੁਣ ਤੱਕ ਤਕਰੀਬਨ 350 ਲੋਕਾਂ ਨੇ ਉਹ ਪਟੀਸ਼ਨ ਦਾ ਹਿੱਸਾ ਬਣ ਚੁੱਕੇ ਨੇ। ਮੇਰਾ ਮੋਟਿਵ ਇਹ ਹੈ ਕਿ ਪਠਾਨਕੋਟ ਦੀ ਬਹੁਤ ਅੱਛੀ ਕਨੈਕਟੀਵਿਟੀ ਹੈ ਦਿੱਲੀ ਨਾਲ, ਹਰ ਰੋਜ਼ 10 ਤੋਂ 12 ਟ੍ਰੇਨਸ ਆਉਂਦੀਆਂ। ਇਸ ਤੋਂ ਬਾਵਜੂਦ ਟ੍ਰੇਨਸ 'ਚ ਅਵੇਲੇਬਿਲਿਟੀ ਨਹੀਂ ਮਿਲਦੀ ਤੇ ਲੋਕਾਂ ਨੂੰ ਮਜਬੂਰਨ ਬੱਸਾਂ 'ਚ ਜਾਂ ਬਾਈ ਕਾਰਸ ਇੰਨੀ ਲੰਬੀ ਜਰਨੀ ਕਰਨੀ ਪੈਂਦੀ ਹੈ। ਤੇ ਸਾਡੇ ਕੋਲ ਆਲਰੇਡੀ ਇਨਫਰਾਸਟ੍ਰਕਚਰ ਹੈ ਏਅਰਪੋਰਟ ਦਾ, ਤੇ ਜਿਸ 'ਚ ਤਕਰੀਬਨ 4 ਕੁ ਸਾਲ ਫਲਾਈਟਸ ਉੜਾਨ ਸਕੀਮ ਦੇ ਤਹਿਤ ਚੱਲੀਆਂ ਵੀ, ਤੇ ਜਿੱਥੇ ਤੱਕ ਮੇਰੀ ਨੌਲੇਜ ਹੈ 75% ਆਕੂਪੈਂਸੀ ਨਾਲ ਚੱਲੀਆਂ, ਤੇ ਕੁਝ ਕਾਰਨਵਸ਼ ਉਹ ਫਲਾਈਟਸ ਬੰਦ ਹੋ ਗਈਆਂ। ਤੇ ਉਹ ਫਿਰ ਤੋਂ ਚਲਾਉਣ ਦਾ ਇੱਕ ਮਕਸਦ ਹੈ ਕਿ ਅਸੀਂ ਫਿਰ ਤੋਂ ਪਠਾਨਕੋਟ 'ਚ ਫਲਾਈਟਸ ਚੱਲਣ, ਟੂਰਿਸਟ ਆਉਣ, ਤਾਂ ਕਿ ਇਕੋਨਮੀ ਨੂੰ ਇੱਕ ਬੂਸਟ ਮਿਲੇ। ਇਸ ਤੋਂ ਨਾਲ ਨਾਲ ਇਹ ਨਾਲ ਜੁੜੇ ਦਾ ਹੀ ਕੈਂਪੇਨ ਹੈ ਪਠਾਨਕੋਟ ਹੈਰੀਟੇਜ ਸਰਕਿਟ ਜਾਂ ਪਠਾਨਕੋਟ ਟੂਰਿਜ਼ਮ ਸਰਕਿਟ। ਹੁਣ ਗਰਮੀਆਂ ਦੀ ਛੁੱਟੀਆਂ ਸ਼ੁਰੂ ਹੋਣ ਵਾਲੀ, ਬਹੁਤ ਸਾਰੇ ਟੂਰਿਸਟ ਡਲਹੌਜ਼ੀ, ਧਰਮਸ਼ਾਲਾ ਜਾਂ ਆਉਣ ਵਾਲੇ ਟਾਈਮ 'ਚ ਅਮਰਨਾਥ ਜੀ ਦੀ ਯਾਤਰਾ ਜਾਂ ਮਾਂ ਵੈਸ਼ਨੋ ਦੇਵੀ ਦੀ ਜੇ ਯਾਤਰਾ ਵਾਸਤੇ ਪਠਾਨਕੋਟ ਰੁਕਦੇ ਨੇ, ਚਾਹੇ ਉਹ 2 ਘੰਟੇ ਵਾਸਤੇ ਰੁਕਣ, ਚਾਹੇ ਇੱਕ ਰਾਤ ਵਾਸਤੇ ਰੁਕਣ, ਤੇ ਉਹ ਪਠਾਨਕੋਟ ਦੇ ਲੋਕਲ ਜਿਹੜੇ ਵਿਰਾਸਤ ਹੈ, ਜਿਸ ਤਰ੍ਹਾਂ ਸਾਡੇ ਕੋਸ ਮੀਨਾਰ ਹੈ ਏਅਰਪੋਰਟ ਦੇ ਸਾਹਮਣੇ, ਸਾਡਾ ਸ਼ਾਹਪੁਰ ਕੰਡੀ ਫੋਰਟ ਹੈ, ਮਿਨੀ ਗੋਆ ਹੈ, ਕਾਲੀ ਮਾਤਾ ਮੰਦਿਰ ਜੀ ਦਾ, ਕਾਲੀ ਮਾਤਾ ਮੰਦਿਰ ਹੈ, ਤੇ ਕਥਲੌਰ ਵਾਈਲਡ ਲਾਈਫ ਸੈਂਚੁਰੀ ਹੈ, ਦੀਨਾਨਗਰ ਮਹਾਰਾਜਾ ਰਣਜੀਤ ਸਿੰਘ ਜੀ ਦਾ ਸਮਰ ਪੈਲੇਸ ਹੈ, ਟੈਲੀਗ੍ਰਾਫ ਆਫਿਸ ਹੈ, ਕਨਾਲ ਆਫਿਸ ਜੋ ਬ੍ਰਿਟਿਸ਼ ਟਾਈਮਸ ਦਾ ਹੈ, ਉਹਦੇ ਪਿੱਛੇ ਪਰੀਆਂ ਦਾ ਬਾਗ ਹੈ ਜੋ ਵੀ, ਉਹ ਵੀ ਬ੍ਰਿਟਿਸ਼ ਟਾਈਮਸ ਦਾ ਹੈ, ਤੇ ਫਿਰ ਚਰਚ ਹੈ। ਇਹ ਚੀਜ਼ਾਂ ਅਸੀਂ ਕਿਉਂ ਨਹੀਂ ਡਿਵੈਲਪ ਕਰ ਰਹੇ ਤਾਂ ਕਿ ਲੋਕੀ ਇੱਕ ਦਿਨ ਦਾ ਵਨ ਡੇ ਟੂਰਿਜ਼ਮ ਇੱਥੇ ਹੋਏ? ਇਹ ਦੋ ਕੈਂਪੇਨ ਅਸੀਂ ਸ਼ੁਰੂ ਕੀਤੇ। ਇਹਨਾਂ ਕੀ ਫਾਇਦਾ ਹੋਏਗਾ ਕਿ ਪਠਾਨਕੋਟ ਦੀ ਜਿਹੜੀ ਲੋਕਲ ਇਕੋਨਮੀ ਹੈ, ਉਹਨੂੰ ਬਹੁਤ ਜ਼ਿਆਦਾ ਬੂਸਟ ਮਿਲੇਗਾ, ਨਵੀਂ ਜੌਬ ਕ੍ਰੀਏਸ਼ਨਸ ਹੋਣਗੀਆਂ। ਇਮੇਜਿਨ ਕਰੋ, ਟੂਰਿਸਟ ਆ ਰਹੇ ਨੇ, ਉਹਨਾਂ ਦਾ ਬੇਸ ਇੱਕ ਦਿਨ ਵਾਸਤੇ ਪਠਾਨਕੋਟ ਰਹੇਗਾ। ਉਹ ਪਠਾਨਕੋਟ ਦੇ ਹੋਟਲਸ 'ਚ ਸਟੇ ਕਰਨਗੇ, ਮਾਰਕੀਟ 'ਚ ਵੀ ਜਾਣਗੇ ਸ਼ਾਪਿੰਗ ਵਾਸਤੇ, ਤੇ ਜਿਹੜੀ ਟੈਕਸੀ ਲੈਣਗੇ ਲੋਕਲ ਚੱਲਣ ਵਾਸਤੇ, ਉਹ ਵੀ ਪਠਾਨਕੋਟ ਤੋਂ ਹੀ ਲੈਣਗੇ। ਜਸਟ ਇਮੇਜਿਨ ਕਿ ਕਿੰਨਾ ਜ਼ਿਆਦਾ ਬੂਸਟ ਇਕੋਨਮੀ ਨੂੰ ਮਿਲੇਗਾ। ਇੱਕ ਮੈਂ ਛੋਟਾ ਜਿਹਾ ਐਗਜ਼ਾਮਪਲ ਦੇਣਾ ਭਾਈ ਸਾਹਿਬ, ਕੋਈ ਵੀ ਫਰਸਟ ਏਸੀ ਜਾਂ ਸੈਕਿੰਡ ਏਸੀ ਟਰੈਵਲ ਕਰਨਾ ਹੋਏ ਨਾ, ਪਹਿਲੀ ਗੱਲ ਤੇ ਤੁਹਾਨੂੰ ਟਿਕਟ ਮਿਲਦੀ ਨਹੀਂ। ਅਗਰ ਤੁਸੀਂ ਤਤਕਾਲ 'ਚ ਬੁੱਕ ਕਰਦੇ ਹੋ ਜਾਂ ਮੇਕ ਮਾਈ ਟ੍ਰਿਪ 'ਚ ਟ੍ਰਿਪ ਗਾਰੰਟੀ ਨਾਲ ਬੁੱਕ ਕਰਦੇ ਹੋ, ਤੁਹਾਨੂੰ ਤਕਰੀਬਨ 2500 ਤੋਂ 3500 ਰੁਪਏ ਦੀ ਇੱਕ ਟਿਕਟ ਪੈਂਦੀ ਹੈ। ਹੁਣ ਉਸ ਸੇਮ ਪ੍ਰਾਈਸ ਜਾਂ ਇਸ ਤੋਂ ਘੱਟ ਪ੍ਰਾਈਸ ਤੇ ਤੁਹਾਨੂੰ ਫਲਾਈਟ ਮਿਲ ਜਾਂਦੀ ਹੈ। ਇੱਕ ਤਾਂ ਟਾਈਮ ਸੇਵ ਹੁੰਦਾ, ਇੱਕ ਇਕੋਨਮੀ ਨੂੰ ਇੰਨਾ ਫਰਕ ਪਏਗਾ ਕਿ ਤੁਸੀਂ ਇੱਕ ਚੀਜ਼ ਦੇਖੋ, ਸ਼ਾਇਦ ਇਹ ਨਹੀਂ ਪਤਾ ਹੋਏਗਾ, ਹਰ ਸਾਲ ਪਠਾਨਕੋਟ ਤੋਂ ਤਕਰੀਬਨ 2 ਤੋਂ 3 ਹਜ਼ਾਰ ਥਾਈ ਟੂਰਿਸਟ ਮਤਲਬ ਗੁਜ਼ਰਦਾ ਹੈ। ਤੇ ਸਰਨੇ ਕਈ ਵਾਰ ਤੁਹਾਨੂੰ ਉਹ ਲੱਭਣਗੇ ਵੀ ਖਾਣਾ ਖਾਂਦੇ, ਉਹ ਦਲਾਈ ਲਾਮਾ ਜੀ ਦੇ ਦਰਸ਼ਨ ਕਰਨ ਜਾਂਦੇ ਨੇ। ਤੇ ਉਹ ਇੱਕ ਰਾਤ ਪਠਾਨਕੋਟ ਕਿਉਂ ਨਹੀਂ ਰੁਕ ਸਕਦੇ? ਉਹ ਇਸ ਕਰਕੇ ਕਈ ਵਾਰ ਨਹੀਂ ਰੁਕਦੇ ਕਿਉਂਕਿ ਕਾਂਗੜਾ ਏਅਰਪੋਰਟ ਉਹਨਾਂ ਨੂੰ ਡਾਇਰੈਕਟ ਫਲਾਈਟ ਮਿਲਦੀ ਹੈ। ਪਠਾਨਕੋਟ ਅਗਰ ਫਲਾਈਟ ਆ ਜਾਏ ਤੇ ਉਹ ਪਠਾਨਕੋਟ ਹੋ ਕੇ ਧਰਮਸ਼ਾਲਾ ਜਾ ਸਕਦੇ ਨੇ। ਇੰਨਾ ਆਪੇ ਤੁਸੀਂ ਇਮੈਜਿਨ ਕਰ ਸਕਦੇ ਹੋ ਕਿ ਕਿੰਨਾ ਇਕਨੋਮੀ ਨੂੰ ਇੱਕ ਬੂਸਟ ਮਿਲੇਗਾ।
ਤੁਹਾਡੇ ਕੀ ਪ੍ਰਯਾਸ ਰਹਿਣਗੇ? ਪਹਿਲੇ ਵੀ ਕਈਆਂ ਨੇ ਇੱਥੋਂ ਦੇ ਜਿਹੜੇ ਕੇਂਦਰੀ ਮੰਤਰੀਆਂ ਨੂੰ ਆਪਣੇ ਮੰਗ ਪੱਤਰ ਦਿੱਤੇ, ਹੋਰ ਵੀ ਚੀਜ਼ਾਂ ਹੋਈਆਂ, ਪਰ ਤੁਹਾਡਾ ਕੀ ਪ੍ਰਯਾਸ ਰਹੇਗਾ ਕਿ ਇਹਨੂੰ ਸ਼ੁਰੂ ਕਰਵਾਉਣ ਦੇ ਵਿੱਚ?
ਸਰ, ਮੈਨੂੰ ਲੱਗਦਾ ਮੰਗ ਪੱਤਰ ਦੇਣ ਨਾਲ it's not sufficient ਕਿ ਇੱਕ ਆਹੀ ਗਿਆਪਨ ਜਾਂ ਮੰਗ ਪੱਤਰ ਦੇ ਆਈਏ। ਇੱਕ ਸੋਸ਼ਲ ਮੁਹਿੰਮ ਚਲਾਉਣੀ ਪਏਗੀ, ਜਿਸ 'ਚ ਮੈਂ ਤੁਹਾਡੇ ਚੈਨਲਾਂ ਰਾਹੀਂ ਇਹ ਅਪੀਲ ਕਰਾਂਗਾ ਕਿ change.org 'ਚ ਜ਼ਿਆਦਾ ਤੋਂ ਜ਼ਿਆਦਾ ਲੋਕ ਸਾਈਨ ਕਰਨ। ਕੁਛ ਨਹੀਂ ਹੈ, ਕਈਆਂ ਨੇ ਮੈਨੂੰ ਫੋਨ ਕਰਕੇ ਪੁੱਛਿਆ ਵੀ ਇਹ ਕੋਈ ਲੀਗਲ ਪਟੀਸ਼ਨ ਹੈ? ਨਹੀਂ, ਇਹ ਲੀਗਲ ਪਟੀਸ਼ਨ ਨਹੀਂ ਹੈ। ਇੱਕ ਤਰ੍ਹਾਂ ਦਾ ਇੱਕ ਸਰਕਾਰ ਨੂੰ ਦੱਸਣ ਦਾ ਜ਼ਰੀਆ ਕਿ ਲੋਕੀ ਵਾਕਈ ਪਠਾਨਕੋਟ 'ਚ ਏਅਰਪੋਰਟ ਚਲਾਉਣਾ ਚਾਹੁੰਦੇ ਨੇ। ਹੁਣ ਪਠਾਨਕੋਟ ਨੂੰ ਹੁਣ ਆਉਣ ਵਾਲੇ ਟਾਈਮ 'ਤੇ ਟੈਡਐਕਸ ਕਰਨਾ ਆਪਾਂ, ਉਸ 'ਚ ਵਰਲਡ ਲੀਡਰਸ ਆ ਰਹੇ ਨੇ, ਬਹੁਤ ਵੱਡੀ ਵੱਡੀ ਹਸਤੀਆਂ ਆ ਰਹੀਆਂ। ਇੱਕ ਕਨੈਕਸ਼ਨ ਬਹੁਤ ਟਫ ਹੋ ਜਾਂਦਾ। ਪਹਿਲੇ ਉਹ ਲੈਟਸ ਸੇ ਕੋਈ ਪੈਰਿਸ ਤੋਂ ਆ ਰਿਹਾ, ਪੈਰਿਸ ਤੋਂ ਦਿੱਲੀ, ਦਿੱਲੀ ਟੂ ਅੰਮ੍ਰਿਤਸਰ, ਅੰਮ੍ਰਿਤਸਰ ਟੂ ਪਠਾਨਕੋਟ। ਤੇ ਉਹ ਚੀਜ਼ ਨੂੰ ਬੂਸਟ ਕਰਨ ਵਾਸਤੇ ਏਅਰਪੋਰਟ ਚਲਾਉਣਾ ਬਹੁਤ ਜ਼ਰੂਰੀ ਹੈ। ਹੁਣ ਜਿਸ ਤਰ੍ਹਾਂ ਕਿ ਤੁਸੀਂ ਪੁੱਛਿਆ ਕਿ ਕਿੱਦਾਂ ਇਹਨੂੰ, ਇੱਕ ਇਹ ਸੋਸ਼ਲ ਮੁਹਿੰਮ ਦੇ ਨਾਲ ਨਾਲ ਅਸੀਂ ਮੰਗ ਪੱਤਰ ਵੀ ਰਿਕੁਆਇਰਡ ਅਥਾਰਟੀਜ਼, ਚਾਹੇ ਉਹ DGCA ਹੈ, ਚਾਹੇ ਏਅਰਪੋਰਟ ਅਥਾਰਟੀ ਆਫ ਇੰਡੀਆ ਹੈ, ਚਾਹੇ ਸਿਵਲ ਐਵੀਏਸ਼ਨ ਮਿਨਿਸਟਰੀ ਹੈ, ਉਹਨਾਂ ਨੂੰ ਸਾਰਿਆਂ ਨੂੰ ਅਲੱਗ-ਅਲੱਗ ਗਿਆਪਨ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਜਿੰਨੀ ਵਾਰ ਜ਼ਰੂਰਤ ਪਏਗੀ ਉਨੀ ਵਾਰ ਉਹਨਾਂ ਨੂੰ ਦਿੱਤਾ ਜਾਵੇਗਾ। ਤੇ ਇਹ ਮੁਹਿੰਮ, ਮੈਂ ਬਾਰ-ਬਾਰ ਕਹਿ ਰਿਹਾ, ਇਹ ਮੁਹਿੰਮ ਸ਼ਾਇਦ 1 ਸਾਲ ਲੱਗੇ, ਚਾਹੇ 2 ਸਾਲ ਲੱਗੇ, ਚਾਹੇ 6 ਮਹੀਨੇ ਲੱਗੇ, ਮਤਲਬ ਅਗਰ ਸ਼ਹਿਰ ਵਾਲੇ ਸਾਰੇ ਇਕੱਠੇ ਹੋ ਕੇ ਆਉਣ ਤੇ ਮੈਨੂੰ ਪੂਰੀ ਉਮੀਦ ਹੈ ਕਿ ਇਹ ਏਅਰਪੋਰਟ ਫਿਰ ਤੋਂ ਚਾਲੂ ਹੋ ਸਕਦਾ।